ਪੈਨਸ਼ਨਰ ਵੈਲਫੇਅਰ ਫੈਡਰੇਸ਼ਨ ਪੰਜਾਬ ਹੈ।
ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਕੀਤੀ, ਉਹਦੇ ਬਾਰੇ ਦੱਸੋ।
ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਸੀਗਾ ਕਿ ਪੰਜਾਬ ਸਰਕਾਰ ਨੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨਾਲ, ਉਹਦੇ ਵਿੱਚ ਮੁਲਾਜ਼ਮ ਵੀ ਸੀ, ਸਾਡੇ ਪੈਨਸ਼ਨਰ ਵੀ ਸੀ, ਰਿਟਾਇਰੀ ਵੀ ਸੀ, ਉਹਨਾਂ ਨਾਲ ਕੁਝ ਵਾਅਦੇ ਕੀਤੇ ਸੀ। ਉਹ ਵਾਅਦੇ ਅਸੀਂ ਯਾਦ ਕਰਾਉਣ ਵਾਸਤੇ ਪੰਜਾਬ ਸਰਕਾਰ ਨੂੰ ਅੱਜ ਅਸੀਂ ਇੱਥੇ ਪ੍ਰੈਸ ਕਾਨਫਰੰਸ ਕੀਤੀ ਹੈ। ਉਹਦੇ ਵਿੱਚ ਇਹਨਾਂ ਨੇ ਸਾਨੂੰ ਮਤਲਬ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਮੁਲਾਜ਼ਮਾਂ ਨਾਲ ਕਿ ਜਿਹੜੇ 35,000 ਕੱਚੇ ਮੁਲਾਜ਼ਮ ਨੇ, ਡੇਲੀ ਤੇ ਨੇ, ਵਰਕ ਚਾਰਜ ਨੇ ਜਾਂ ਠੇਕੇ ਤੇ ਨੇ, ਉਹਨਾਂ ਨੂੰ ਜਦੋਂ ਸਾਡੀ ਆਪ ਪਾਰਟੀ ਦੀ ਸਰਕਾਰ ਬਣੂ, ਸਭ ਤੋਂ ਪਹਿਲਾਂ ਹਰੇ ਪੈਨ ਦੇ ਨਾਲ 35,000 ਮੁਲਾਜ਼ਮ ਜਿਹੜੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਪਰ ਉਹ 35,000 ਮੁਲਾਜ਼ਮ ਅੱਜ ਨਾ ਤਾਂ ਸਾਨੂੰ ਪਤਾ ਲੱਗਦਾ ਵੀ ਉਹ ਹਰਾ ਪੈਨ ਕਿੱਥੇ ਗਿਆ ਜਿਹਦੇ ਨਾਲ 35,000 ਮੁਲਾਜ਼ਮ ਨੂੰ ਰੈਗੂਲਰ ਕਰਨਾ, ਨਾ ਹੀ ਕੋਈ 35,000 ਮੁਲਾਜ਼ਮ ਵਿੱਚੋਂ ਰੈਗੂਲਰ ਕੀਤਾ ਗਿਆ। ਇਸੇ ਤਰ੍ਹਾਂ ਹੀ ਬੇਰੁਜ਼ਗਾਰੀ ਦੂਰ ਕਰਨ ਦਾ ਵਾਅਦਾ ਕੀਤਾ ਸੀ। ਇਹ ਕਹਿੰਦੇ ਵੀ ਅਸੀਂ 42,000 ਨੌਕਰੀਆਂ ਦਿੱਤੀਆਂ, ਤਾਂ ਇਹ ਸਾਨੂੰ ਪੰਜਾਬ ਸਰਕਾਰ ਦੱਸਦੇ ਵੀ ਕਿਹੜੇ ਕਿਹੜੇ ਡਿਪਾਰਟਮੈਂਟ 'ਚ ਕਿੰਨੀਆਂ ਕਿੰਨੀਆਂ ਨੌਕਰੀਆਂ ਦਿੱਤੀਆਂ। ਉਹਦੇ ਵਿੱਚੋਂ ਘੱਟੋ ਘੱਟ 10,000 ਜਿਹੜੀ ਨੌਕਰੀ ਹੈ ਉਹ ਅਗੇਤ ਆਧਾਰ ਤੇ ਜਿਹੜੇ ਡਿਊਰਿੰਗ ਸਰਵਿਸ ਜਿਹੜੇ ਆ ਮੁਲਾਜ਼ਮ ਡੈਥ ਹੋ ਜਾਂਦੀ ਹੈ, ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ 10,000 ਉਹ ਨੌਕਰੀਆਂ ਨੇ, ਉਹ ਵੀ ਵਿੱਚ ਸ਼ਾਮਲ ਕਰਕੇ, ਪ੍ਰਾਈਵੇਟ ਜਿਹੜੀਆਂ ਉਹ ਸ਼ਾਮਲ ਕਰਕੇ 42,000 ਦੱਸੀ ਜਾਂਦੇ। ਤੇ ਜੇ 2.5 ਸਾਲਾਂ ਦੇ ਵਿੱਚ 42,000 ਨੌਕਰੀਆਂ ਇਹਨਾਂ ਨੇ ਦੇ ਵੀ ਦਿੱਤੀਆਂ ਨੇ, 42,000 ਨੌਕਰੀ ਇਹਨਾਂ ਨੇ ਦੇ ਵੀ ਦਿੱਤੀ ਹੈ 2.5 ਸਾਲਾਂ ਦੇ, ਤੇ 5 ਸਾਲਾਂ 'ਚ 84,000 ਹੋ ਜਾਣਗੇ, 5 ਸਾਲਾਂ ਦੇ ਵਿੱਚ 84,000 ਹੋ ਜਾਣਗੇ। ਤਾਂ ਜਦੋਂ ਅਕਾਲੀ ਗਵਰਨਮੈਂਟ ਸੀ, ਅਕਾਲੀ ਗਵਰਨਮੈਂਟ ਨੇ 5 ਸਾਲਾਂ ਦੇ ਵਿੱਚ 1.5 ਲੱਖ ਨੌਕਰੀ ਜਿਹੜੀ ਹੈ ਉਹ ਮਤਲਬ ਦਿੱਤੀ ਸੀ। ਤਾਂ ਇਹਨਾਂ ਨੇ ਕਿਹੜਾ ਮਾਰਕਾ ਮਾਰ ਲਿਆ ਜਿਹੜਾ 42,000 ਨੌਕਰੀ ਜਿਹੜੀ ਦਿੱਤੀ। ਇਸੇ ਤਰ੍ਹਾਂ ਹੀ ਇਹਨਾਂ ਨੇ ਮਤਲਬ ਸਾਡੇ ਨਾਲ ਵਾਅਦੇ ਕੀਤੇ ਸੀਗੇ ਕਿ ਤੁਹਾਨੂੰ ਅਸੀਂ ਜਿਹੜੇ ਆ ਤਨਖਾਹ ਸਕੇਲ ਜਿਹੜੇ ਨੇ ਉਹ ਜਿਹੜਾ ਉਹਨਾਂ ਦਾ ਏਰੀਅਰ ਹੈ ਉਹ ਵੀ ਦੇਵਾਂਗੇ, ਅਸੀਂ ਮਤਲਬ ਤੁਹਾਨੂੰ ਜਿਹੜੀਆਂ ਨੇ ਪੇ ਕਮਿਸ਼ਨ ਦੀਆਂ ਰਿਪੋਰਟਾਂ ਜਿਹੜੀਆਂ ਇਹਨਾਂ ਬਿਨਾਂ ਲਾਗੂ ਕਰਾਂਗੇ। ਉਹਦੇ ਵਿੱਚੋਂ ਇੱਕ ਵੀ ਜਿਹੜੀ ਹੈ ਇਹਨਾਂ ਦੀ ਗਰੰਟੀ, ਜਿਹਨੂੰ ਆਪਾਂ ਕਹਿੰਦੇ ਆ ਵਾਅਦਾ ਕਹਿੰਦੇ ਆ, ਉਹ ਪੂਰਾ ਨਹੀਂ ਕੀਤਾ। ਇਹ ਕਹਿੰਦੇ ਸੀ ਕਿ ਜਦੋਂ ਸਾਡੀ ਸਰਕਾਰ ਬਣ ਗਈ, ਜਿਹੜੇ ਬੇਰੁਜ਼ਗਾਰ ਨੇ, ਕੱਚੇ ਨੇ, ਉਹਨਾਂ ਨੂੰ ਪੱਕਾ ਕਰਾਂਗੇ। ਇਹਨਾਂ ਨੇ ਕੇਜਰੀਵਾਲ ਸਾਹਿਬ ਜਦੋਂ ਆਏ ਸੀਗੇ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ, ਉਹਨਾਂ ਨੇ ਇੱਕ ਬੀਬੀ ਸ਼ਰਮਾ ਬੀਬੀ ਹੈ, ਉਹਦੇ ਨਾਲ ਉਹ ਟਾਵਰ ਤੇ ਚੜ੍ਹੀ ਸੀ, ਟੈਂਕੀ ਤੇ ਚੜ੍ਹੀ ਸੀ ਪਾਣੀ ਦੀ, ਉਹਨੂੰ ਹੱਥ ਜੋੜ ਕੇ ਕਿਹਾ ਸੀ ਕਿ ਬੀਬੀ ਤੁਸੀਂ ਨੀਚੇ ਆ ਜਾਓ, ਤੁਹਾਨੂੰ ਅਸੀਂ ਜਦੋਂ ਸਾਡੀ ਸਰਕਾਰ ਬਣ ਜੂਗੀ ਅਸੀਂ ਤੁਹਾਨੂੰ ਪੱਕੇ ਕਰਾਂਗੇ। ਉਹ ਬੀਬੀ ਅੱਜ ਵੀ ਟਾਵਰਾਂ ਤੇ ਚੜ੍ਹ ਰਹੀ ਹੈ, ਅੱਜ ਵੀ ਪਾਣੀ ਦੀਆਂ ਟੈਂਕੀਆਂ ਤੇ ਚੜ੍ਹ ਰਹੀ ਹੈ। ਤਾਂ ਅੱਜ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਨੂੰ ਇਹ ਨਹੀਂ ਦਿਸਦਾ ਹੈਗਾ ਕਿ ਮਤਲਬ ਬੀਬੀ ਜਿਹੜੀ ਹੈ ਦੁਖੀ ਹੈ, ਇਹਦੇ ਨਾਲ ਵਾਅਦਾ ਕੀਤਾ ਸੀ ਤੇ ਉਹ ਵਾਅਦਾ
ਆਪ ਸਰਕਾਰ ਦੀ ਕਰਨੀ ਔਰ ਕਥਨੀ 'ਚ ਫਰਕ ਹੈ ਤੁਹਾਨੂੰ ਲੱਗਦਾ?
ਉਹਨਾਂ ਦੀ ਕਥਨੀ ਤੇ ਕਰਨੀ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਬਹੁਤ ਝੂਠ ਦਾ ਇਹ ਪਲੰਦੇ ਨੇ। 750 ਕਰੋੜ ਰੁਪਇਆ ਜੇ ਝੂਠ ਬੋਲਣ ਦੇ ਲਾਤਾ ਆ ਇਸ਼ਤਿਹਾਰਬਾਜ਼ੀ ਤੇ ਟੀਵੀ ਚੈਨਲਾਂ ਤੇ ਅਖਬਾਰਾਂ 'ਚ ਪੋਸਟਰ ਬਣਾ ਬਣਾ ਕੇ, ਤੇ ਉਹੀ 750 ਕਰੋੜ ਰੁਪਇਆ ਜੇ ਜਿਹੜਾ ਹੈਗਾ ਜਿਹੜੇ ਲੋੜਵੰਦ ਲੋਕ ਨੇ, ਚਾਹੇ ਉਹ ਮੁਲਾਜ਼ਮ ਨੇ, ਉਹਨਾਂ ਦਾ ਏਰੀਅਰ ਦੇ ਦੇਣ ਤਾਂ ਉਹ 750 ਕਰੋੜ ਰੁਪਏ ਦਾ ਬਰਡਨ ਤਾਂ ਘੱਟਦਾ ਸੀ।